ਇੱਥੇ ਜੀ ਇੱਕ ਤਾਂ ਸਰਹਾਲਾ ਹਾਈਟ ਤੇ ਜਿਹੜਾ ਹੈਗਾ ਇਹ ਪੁਲ ਹੈ, ਜਿਹੜਾ ਕਿ ਮੈਨੂੰ ਲੱਗਿਆ ਇਧਰੋਂ ਵੀ ਇਹਦੇ ਕੰਢੇ ਵੀ ਭੁਰੇ ਹੋਏ ਆ ਵੀ ਇਹ ਡੇਂਜਰਸ ਹੈ, ਕੋਈ ਮੇਜਰ ਮਿਸਹੈਪ ਨਾ ਹੋ ਜਾਏ। ਇਹ ਸਰਹਾਲਾ ਕਲਾਂ ਪਿੰਡ ਹੈ, ਇਹਦੇ ਵਿੱਚ ਆਹ ਛੱਪੜ ਹੈਗਾ, ਇਹਨੂੰ ਸਿਰਫ ਆਪਾਂ ਡੂੰਘਾ ਕਰਨਾ। ਪਾਣੀ ਦੇ ਵਿੱਚ ਸੜਕ ਡੁੱਬੀ ਹੋਈ ਹੈ ਤੇ ਲੋਕਾਂ ਦੀ ਅਕਸਰ ਪਿੰਡ ਵਾਲਿਆਂ ਦੀ ਵੀ ਔਰ ਲੋਕਾਂ ਦੀ ਆਪਸ ਦੇ ਵਿੱਚ ਵੀ ਜਿਹੜੇ ਕਮਿਊਟਰ ਆ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਦੋਨੋਂ ਪਾਸਿਓਂ। ਸੋ ਮੈਂ ਸਾਰੇ ਜਿੰਨੇ ਮਹਿਕਮਿਆਂ ਦੇ ਸਾਰੇ ਅਫਸਰ ਬੁਲਾਏ ਆ, ਐਸਡੀਐਮ ਸਾਹਿਬ ਵੀ ਆਏ ਆ ਔਰ ਐਕਸੀਅਨ ਸਾਹਿਬ ਸਾਰੇ ਜਿੰਨੇ ਜਿੰਨੇ ਵੀ ਹੈਗੇ ਆ ਆਪਣੇ ਡਰਾਈਵਰ, ਡੀਐਸਪੀ, ਇਹਨਾਂ ਨੂੰ ਸਾਰਿਆਂ ਨੂੰ ਕਿਹਾ ਜੀ ਵੀ ਇਹ ਵਿਦਨ ਇੱਕ ਹਫ਼ਤੇ ਦੇ ਵਿੱਚ ਇਹਨਾਂ ਨੇ ਕਿਹਾ ਵੀ ਸਾਰਾ ਇਹ ਠੀਕ ਕਰਨਗੇ। ਔਰ ਮੇਰੀ ਅ, ਆਪਣੇ ਜਿਹੜੇ ਸਾਡੇ ਸੈਕਟਰੀ ਹੈਗੇ ਆ ਜੀ ਸੀਐਮਓ ਦੇ ਵਿੱਚ ਰਵੀ ਭਗਤ ਜੀ, ਉਹਨਾਂ ਪੀਡਬਲਯੂਡੀ ਦੇ ਵੀ ਸੈਕਟਰੀ ਆ, ਔਰ ਉਹਨਾਂ ਨੇ ਵੀ ਕਿਹਾ ਸੀ ਫੰਡਸ ਵੀ ਪ੍ਰਾਇਓਰਟੀ ਦੇ ਦੇ ਦਿੰਦੇ ਆ। ਮੇਰੀ ਜਿਹੜੇ ਆਪਣੇ ਮੰਡੀ ਬੋਰਡ ਦੇ ਚੇਅਰਮੈਨ ਆ, ਉਹਨਾਂ ਨਾਲ ਵੀ ਗੱਲ ਹੋ ਗਈ ਆ। ਸੋ ਫੰਡਸ ਵੀ ਪ੍ਰੋਵਾਈਡ ਕਰਾਂਗੇ ਜਿਹੜੇ ਲੋਕਾਂ ਨੂੰ ਦਿੱਕਤਾਂ ਆਉਂਦੀਆਂ। ਸਾਡਾ ਫਰਜ਼ ਹੈ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੁਸੀਂ ਜਿੱਥੇ ਲੋਕਾਂ ਨੂੰ ਦਿੱਕਤ ਹੈ ਉੱਥੇ ਜਾਓ, ਦੇਖੋ ਔਰ ਮੁਸ਼ਕਲਾਂ ਹੱਲ ਕਰੋ। ਉਸ ਮਕਸਦ ਦੇ ਨਾਲ ਮੈਂ ਇੱਥੇ ਆਇਆ ਸੀਗਾ ਤੇ ਮੈਂ ਉਮੀਦ ਕਰਦਾ ਕਿ ਇੱਕ ਹਫ਼ਤੇ ਦੇ ਵਿੱਚ ਜਿਹੜੀਆਂ ਪਿੰਡਾਂ ਦੇ ਲੋਕਾਂ ਨੂੰ ਵੀ ਦਿੱਕਤ ਨਹੀਂ ਆਏਗੀ ਔਰ ਜਿਹੜੇ ਕਮਿਊਟਰ ਆ ਉਹਨਾਂ ਦਾ ਵੀ ਜਿਹੜੀ ਜ਼ਿੰਦਗੀ ਆਸਾਨ ਹੋਵੇਗੀ।
Thank you.